ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਮਰਾਜ ਐਂਡ ਨਵਾਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਜਿਹੜੀ ਇਹ ਮੇਰੇ ਕੋਲ ਕੁੜਤੀ ਹੈ, ਇਹ ਕਸ਼ਮੀਰੀ ਕੁੜਤੀ ਹੈ। ਦੇਖੋ, ਅੱਜ ਕੱਲ੍ਹ ਇਹਨਾਂ ਦਾ ਬਹੁਤ ਟ੍ਰੈਂਡ ਹੈਗਾ, ਠੀਕ ਹੈ। ਇਹ ਖੁੱਲ੍ਹੇ ਖੁੱਲ੍ਹੇ ਜਿਹੇ ਕੁੜਤੇ ਜਿਹੜੇ ਪਾਏ ਹੁੰਦੇ ਆ ਉਹ ਹੈ, ਪਰ ਇਹ ਕੁਛ ਜ਼ਿਆਦਾ ਹੀ ਖੁੱਲ੍ਹਾ ਹੈਗਾ, ਠੀਕ ਹੈ। ਇਹਨੂੰ ਆਪਾਂ ਕਿਸ ਤਰ੍ਹਾਂ ਫਿਟਿੰਗ ਦੇਣੀ ਹੈ, ਕਿਸ ਤਰ੍ਹਾਂ ਇਹਦੀ ਆਪਾਂ ਕਟਿੰਗ ਕਰਨੀ ਹੈ, ਉਹ ਦੱਸਾਂਗੇ। ਦੇਖੋ, ਇਹਦੀਆਂ ਬਾਹਾਂ ਜਿਹੜੀਆਂ ਉਹ ਇਸ ਤਰ੍ਹਾਂ ਨੇ, ਇਹਦੇ ਨਾਲ ਅਟੈਚ ਕੀਤੀਆਂ ਹੋਈਆਂ। ਆਪਾਂ ਇਹਨੂੰ ਸਾਰੇ ਨੂੰ ਉਧੇੜ ਕੇ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਉਹ ਤੁਹਾਨੂੰ ਅੱਜ ਦੱਸਾਂਗੇ ਵੀ ਕਿਸ ਤਰ੍ਹਾਂ ਕਰਨੀ ਹੈ। ਸਟਾਰਟਿੰਗ ਤੋਂ ਲੈ ਕੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ। ਚਲੋ ਜੀ, ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਤੁਹਾਨੂੰ ਦੱਸਦੇ ਹਾਂ ਵੀ ਇਹ ਆਪਾਂ ਕਟਿੰਗ ਕਿਵੇਂ ਕਰਨੀ ਹੈ। ਹਾਂਜੀ, ਹੁਣ ਇਹ ਆਪਣੇ ਕੋਲੇ ਕੁੜਤੀ ਹੈ, ਤਾਂ ਆਪਾਂ ਇਹਨੂੰ ਪਹਿਲਾਂ ਸਾਰੇ ਨੂੰ ਉਧੇੜ ਲਾਂਗੇ, ਬਾਹਾਂ ਅਲੱਗ ਕਰ ਲਾਂਗੇ, ਬੈਕ ਪੱਲਾ ਅਲੱਗ ਕਰ ਲਾਂਗੇ ਤੇ ਫਰੰਟ ਅਲੱਗ ਕਰ ਲਾਂਗੇ, ਠੀਕ ਹੈ। ਤੇ ਇਹਨੂੰ ਆਪਾਂ ਹੁਣ ਉਧੇੜ ਦਿੰਨੇ ਆ। ਇਹ ਜਿਹੜੀਆਂ ਸਿਲਾਈਆਂ ਲੱਗੀਆਂ ਹੁੰਦੀਆਂ ਮੋਟੇ ਬਖੇ ਨਾਲ ਹੀ ਹੁੰਦੀਆਂ ਨੇ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹ ਸਾਰੇ ਜਿਹੜੇ ਪਾਰਟ ਹੈ ਅਲੱਗ-ਅਲੱਗ ਕਰ ਲਏ ਨੇ, ਠੀਕ ਹੈ। ਇਹ ਆਪਣੇ ਕੋਲੇ ਫਰੰਟ ਆ ਗਿਆ, ਇਹ ਬੈਕ ਆ ਗਿਆ ਤੇ ਇਹ ਆ ਗਈਆਂ ਆਪਣੇ ਕੋਲੇ ਬਾਹਾਂ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਇਹਨਾਂ ਨੂੰ ਆਪਾਂ ਸੈੱਟ ਕਿਵੇਂ ਕਰਨਾ ਤੇ ਫਿਰ ਆਪਾਂ ਇਹਦੀ ਕਰਨੀ ਹੈ ਕਟਿੰਗ, ਠੀਕ ਹੈ ਜੀ। ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਹੁਣ ਦੇਖੋ, ਜਿਹੜਾ ਆਪਣਾ ਇੱਧਰ ਫੋਲਡ ਕੀਤਾ ਹੋਇਆ ਕੱਪੜਾ ਹੈ, ਇਹਨੂੰ ਆਪਾਂ ਨੂੰ ਉਧੇੜਨ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਕਟਿੰਗ ਦੇ ਵਿੱਚ ਹੀ ਆ ਜਾਊਗਾ, ਇਹ ਐਕਸਟਰਾ ਕੱਪੜਾ ਹੀ ਹੈ, ਠੀਕ ਹੈ। ਤੇ ਇਹਦਾ ਜਿਹੜਾ ਨੈਕ ਹੈ ਉਹ ਪਹਿਲਾਂ ਹੀ ਬਣਿਆ ਹੋਇਆ ਹੈਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਪ੍ਰੈਸ ਕਰ ਲੈਂਦੇ ਹਾਂ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਸ ਤਰ੍ਹਾਂ ਆਪਾਂ ਵਿਛਾਉਣਾ ਹੈਗਾ, ਕਿਸ ਤਰ੍ਹਾਂ ਇਹਦੀ ਕਟਿੰਗ ਕਰਨੀ ਹੈ, ਕਿੰਨਾ ਗਲਾ ਰੱਖਣਾ ਹੈ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਇਹਨੂੰ ਪ੍ਰੈਸ ਕਰ ਲਿਆ ਚੰਗੀ ਤਰ੍ਹਾਂ ਤੇ ਇਹਨੂੰ ਹੁਣ ਆਪਾਂ ਫੋਲਡ ਕਰ ਲੈਣਾ, ਠੀਕ ਹੈ। ਚੰਗੀ ਤਰ੍ਹਾਂ ਫੋਲਡ ਕਰਕੇ ਵਿਛਾ ਲੈਣਾ। ਜਿਹੜਾ ਵੱਧ ਘੱਟ ਕੱਪੜਾ ਹੈ ਉਹਦੀ ਆਪਾਂ ਕਟਿੰਗ ਕਰ ਲੈਣੀ ਹੈ। ਇਹ ਫਰੰਟ ਵਾਲਾ ਵੀ ਆਪਾਂ ਫੋਲਡ ਕਰ ਲੈਣਾ। ਪਹਿਲਾਂ ਇਹਦੇ ਧਾਗੇ ਜਿਹੇ ਕੱਟ ਦੇਣੇ ਜਿਹੜੇ ਐਕਸਟਰਾ ਧਾਗੇ ਆ। ਹੁਣ ਆਪਾਂ ਨੈਕ ਇਹਨਾਂ ਦਾ ਪਹਿਲਾਂ ਹੀ ਕੱਟਿਆ ਹੋਇਆ, ਇਹ ਆਪਾਂ ਚੌੜਾ ਤਾਂ ਆਪਾਂ ਨੂੰ ਇੰਨੇ ਹੀ ਰੱਖਣਾ ਪਊਗਾ, ਠੀਕ ਹੈ। ਤੇ ਇਹਨੂੰ ਸੈਂਟਰ ਕਰ ਲੈਣਾ ਚੰਗੀ ਤਰ੍ਹਾਂ। ਇੱਥੇ ਸੈਂਟਰ ਕਰਕੇ ਤੁਸੀਂ ਕਰੀਜ ਬਣਾ ਲੈਣੀ ਹੈ ਪ੍ਰੈਸ ਨਾਲ, ਠੀਕ ਹੈ। ਤੇ ਇਹਦੇ ਉੱਪਰ ਰੱਖ ਲੈਣਾ ਬੈਕ ਵਾਲੇ ਪੱਲੇ ਤੇ। ਹੁਣ ਦੇਖੋ ਆਪਾਂ ਇਹ ਪੂਰਾ ਸੈਂਟਰ ਕਰ ਲਿਆ, ਇੱਥੋਂ ਗਲਾ ਮਿਲਾ ਲਿਆ, ਇੱਥੋਂ ਪੂਰਾ ਸੈਂਟਰ ਕਰ ਲਿਆ। ਤੇ ਹੁਣ ਦੇਖੋ ਇਹ ਜਿਹੜਾ ਹੈਗਾ ਵੱਧ ਇੱਕ ਪਾਸਾ, ਉਹਦੀ ਆਪਾਂ ਕਟਿੰਗ ਕਰ ਲਾਂਗੇ, ਕਿਉਂਕਿ ਇਹਨਾਂ ਨੇ ਜਿਹੜੀ ਕਟਿੰਗ ਕੀਤੀ ਹੁੰਦੀ ਹੈ ਇਹ ਰਫ ਕੀਤੀ ਹੁੰਦੀ ਹੈ, ਤਾਂ ਆਪਾਂ ਸੈੱਟ ਕਰਕੇ ਫਿਰ ਇਹਨੂੰ ਇੱਕੋ ਜਿਹਾ ਕਰ ਲੈਣਾ ਹੈ, ਠੀਕ ਹੈ। ਹੁਣ ਆਪਣਾ ਇਹ ਇੱਕੋ ਜਿਹਾ ਹੋ ਗਿਆ ਤੇ ਆਪਾਂ ਇੱਥੇ ਹੁਣ ਸਟੈਪਲਰ ਲਾ ਲਾਂਗੇ, ਕਿਉਂਕਿ ਇਹ ਜਿਹੜਾ ਗਲਾ ਇਹ ਹਿੱਲੇ ਨਾ, ਠੀਕ ਹੈ। ਤੇ ਆਪਣਾ ਜੇ ਇਹ ਗਲਾ ਹਿੱਲ ਜਾਂਦਾ ਨਾ, ਫਿਰ ਗਲਾ ਟੇਢਾ ਵਿੰਗਾ ਹੋ ਜਾਂਦਾ ਹੈ। ਹਾਂਜੀ, ਹੁਣ ਆਪਾਂ ਇਹਨੂੰ ਸਟੈਪਲਰ ਇੱਥੋਂ ਕਰ ਲੈਣਾ ਤਾਂ ਕਿ ਗਲਾ ਹੈ ਜਿਹੜਾ ਇੱਕ ਥਾਂ ਟਿਕਿਆ ਰਹੇ।
ਠੀਕ ਹੈ ਜੀ। ਹੁਣ ਦੇਖੋ, ਇਹ ਜਿਹੜਾ ਗਲਾ ਹੈ ਆਪਣੇ ਕੋਲੇ ਰੈਡੀ ਹੈਗਾ, ਇਹ 7.5 ਇੰਚ, ਤੇ ਆਪਾਂ ਇੰਨਾ ਗਲਾ ਨਹੀਂ ਲੈਣਾ, ਇਹ ਜ਼ਿਆਦਾ ਹੈਗਾ, ਤਾਂ ਆਪਾਂ ਇਹਦੀ ਕਟਿੰਗ ਕਰਨੀ ਹੈ। ਇੱਥੋਂ ਦੇਖ ਲੈਣਾ ਕਿਉਂਕਿ ਗਲਾ ਹੈ ਜਿਹੜਾ ਇੰਨਾ ਹੈ, ਠੀਕ ਹੈ। ਤੇ ਆਪਾਂ ਇਹਦੀ ਕਟਿੰਗ ਕਰ ਦਾਂਗੇ ਅੱਧੇ ਦੀ। 7.5 ਹੈ ਤਾਂ ਆਪਾਂ 7 ਲਵਾਂਗੇ, ਠੀਕ ਹੈ। ਅੱਧਾ ਇੰਚ ਸੀਨਾ ਦੇ ਵਿੱਚ ਆ ਜਾਊ, 6.5 ਰਹਿ ਜਾਊ। ਜ਼ਿਆਦਾ ਛੋਟਾ ਵੀ ਨਹੀਂ ਲੈਣਾ ਕਿਉਂਕਿ ਜਿਹੜਾ ਆਪਾਂ ਬੈਕ ਵਾਲਾ ਗਲਾ ਲੈਣਾ ਉਹ ਛੋਟਾ ਲਵਾਂਗੇ, ਤੇ ਤੁਸੀਂ ਇੰਨਾ ਲੈ ਸਕਦੇ ਹੋ 7 ਇੰਚ। ਇੰਨਾ ਆਪਾਂ ਗਲਾ ਕੱਟ ਦੇਣਾ। ਇਹ ਆਪਾਂ 7 ਇੰਚ ਲੈ ਲਿਆ, ਠੀਕ ਹੈ। ਠੀਕ ਹੈ ਜੀ, ਹੁਣ ਇਹ ਆਪਣਾ ਜਿਹੜਾ ਗਲਾ ਹੈ ਉਹ ਸੈੱਟ ਹੋ ਗਿਆ ਤੇ ਇਹਨੂੰ ਆਪਾਂ ਉੱਪਰ ਕਰ ਲਾਂਗੇ। ਲਓ ਜੀ, ਹੁਣ ਇਹ ਆਪਾਂ ਸੈੱਟ ਕਰ ਲਿਆ ਪੂਰਾ। ਤੇ ਹੁਣ ਜਿਹੜਾ ਇਹਦਾ ਚੌੜਾ ਹੈਗਾ ਗਲਾ, ਉਹ ਤਾਂ ਇੰਨਾ ਹੀ ਰਹੂਗਾ ਕਿਉਂਕਿ ਇਹ ਪਹਿਲਾਂ ਹੀ ਇੰਨਾ, ਠੀਕ ਹੈ। ਤੇ ਆਪਾਂ ਇਹਦਾ ਬੈਕ ਦਾ ਦੇਖ ਲੈਂਦੇ ਹਾਂ। ਪਹਿਲਾਂ ਆਪਾਂ ਇਹਨਾਂ ਦਾ ਤੀਰਾ ਲਵਾਂਗੇ, ਠੀਕ ਹੈ। ਤੀਰਾ ਆਪਾਂ ਇਹਨਾਂ ਲਵਾਂਗੇ 7 ਇੰਚ, ਠੀਕ ਹੈ ਜੀ। ਤੇ ਜਿਹੜਾ ਬੈਕ ਨੈਕ ਹੈ ਉਹ ਆਪਾਂ ਇਹਨਾਂ 3.5 ਹੈ, ਇੱਥੇ ਇੰਨਾ ਹੀ ਆਪਾਂ ਨੂੰ ਲੈਣਾ ਪਊਗਾ, ਠੀਕ ਹੈ। ਤੇ ਜਿਹੜੀ ਇਹਦੀ ਚੌੜਾਈ ਲੰਬਾਈ ਹੈ ਉਹ ਆਪਾਂ 3 ਇੰਚ ਹੀ ਲਵਾਂਗੇ, 2.5 ਕੁ ਰਹਿ ਜੂਗੀ, ਅੱਧਾ ਇੰਚ ਵਿੱਚ ਆ ਕੇ, ਆਪਾਂ ਜ਼ਿਆਦਾ ਨਹੀਂ ਲੈਣੀ ਇਹ, ਕਿਉਂਕਿ ਜਿਹੜਾ ਫਰੰਟ ਵਾਲਾ ਗਲਾ ਹੈ ਉਹ ਜ਼ਿਆਦਾ ਚੌੜਾ ਹੋ ਜਾਂਦਾ ਹੈ, ਜ਼ਿਆਦਾ ਚੌੜਾ ਹੈਗਾ, ਠੀਕ ਹੈ। ਤੇ ਆਪਾਂ ਥੋੜ੍ਹੀ ਜਿਹੀ ਇੱਥੋਂ ਗੋਲਾਈ ਪਾ ਕੇ ਇਹ ਆਪਾਂ ਬੈਕ ਵਾਲਾ ਨੈਕ ਹੈ ਜਿਹੜਾ ਉਹ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਮੋਢਾ ਲਵਾਂਗੇ। ਇੱਥੋਂ ਆਪਾਂ 7 ਇੰਚ ਲੈ ਲਿਆ ਸੀ। ਨਾਰਮਲੀ ਆਪਾਂ 6.5 ਲੈਣੇ ਹੁੰਦੇ ਆ, ਪਰ ਆਪਾਂ ਇਹਦਾ 7 ਇੰਚ ਲੈ ਲਿਆ ਸੀਗਾ ਕਿਉਂਕਿ ਬੈਕ ਵਾਲਾ ਗਲਾ ਜਿਹੜਾ ਉਹ ਛੋਟਾ, ਤੇ ਪਰ ਇਹ ਜਿਹੜਾ ਗਲਾ ਫਰੰਟ ਵਾਲਾ ਹੁੰਦਾ ਉਹ ਨਾਰਮਲੀ ਆਪਾਂ ਦੇਖਦੇ ਹਾਂ ਕੁੜਤਿਆਂ ਦੇ ਵਿੱਚ, ਜਿਹੜੇ ਕਸ਼ਮੀਰੀ ਕੁੜਤੇ ਹੁੰਦੇ ਆ ਉਹਨਾਂ ਦਾ ਵੱਡਾ ਹੀ ਹੁੰਦਾ, ਕਿਉਂਕਿ ਆਪਾਂ ਇਹਦੇ ਨੀਚੋਂ ਦੀ ਆਪਾਂ ਕੁਛ ਵੀ ਸਕੀਵੀ ਵਗੈਰਾ ਵੀ ਪਾ ਲੈਂਦੇ ਹਾਂ, ਠੀਕ ਹੈ। ਹਾਈ ਨੈਕ ਜਿਹੜੀ ਉਹ ਹੁੰਦੀ ਹੈ, ਠੀਕ ਹੈ, ਉਹ ਵੀ ਆਪਾਂ ਪਾ ਲੈਂਦੇ ਹੁੰਦੇ ਹਾਂ। ਹੁਣ ਮੋਢਾ ਲਾਵਾਂਗੇ ਆਪਾਂ 7 ਇੰਚ। 7 ਦਾ ਵੀ ਤੁਸੀਂ 7.5 ਲੈ ਲੈਣਾ, ਕਿਉਂਕਿ ਇਹ ਜਿਹੜਾ ਫਿਟਿੰਗ ਵਾਲੇ ਨਹੀਂ ਹੁੰਦੇ ਕੁੜਤੇ, ਠੀਕ ਹੈ, ਇਹ ਆਪਾਂ ਖੁੱਲ੍ਹੇ ਹੀ ਰੱਖਣੇ ਹੁੰਦੇ। 7 ਇੰਚ ਲੈ ਲਿਆ ਸੀ, ਠੀਕ ਹੈ। ਮੋਢਾ ਆਪਾਂ 7.5 ਲੈ ਲਿਆ ਸੀ ਕਿਉਂਕਿ ਆਪਾਂ ਇਹਦਾ ਮੋਢਾ ਥੋੜ੍ਹਾ ਜਿਹਾ ਖੁੱਲ੍ਹਾ ਰੱਖਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਨਾਰਮਲ ਸੂਟਾਂ ਦੀ ਫਿਟਿੰਗ ਹੁੰਦੀ ਹੈ ਉਹ ਹੁੰਦੀ ਹੈ ਇਹਨਾਂ ਦੀ 17.5 ਇੰਚ, ਠੀਕ ਹੈ। ਤਾਂ ਆਪਾਂ ਇੱਥੇ 20 ਇੰਚ ਲਾਵਾਂਗੇ, ਠੀਕ ਹੈ। ਉਸ ਤੋਂ ਬਾਅਦ ਇੱਥੇ ਆਪਾਂ 20 ਇੰਚ ਤੇ 10 ਤੇ ਅੱਧ ਕਰਾਂਗੇ 20 ਦਾ ਤਾਂ 10 ਆ ਜਾਊਗਾ। ਇੱਥੇ ਆਪਾਂ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਾਟ ਪਾ ਦੇਣੀ ਹੈ। ਕਾਟ ਵੀ ਕੋਈ ਜ਼ਿਆਦਾ ਨਹੀਂ ਕਿਉਂਕਿ ਇਹ ਆਪਾਂ ਫਿਟਿੰਗ ਤਾਂ ਰੱਖਣੀ ਨਹੀਂ, ਇੱਥੋਂ ਖੁੱਲ੍ਹਾ ਹੀ ਹੁੰਦਾ। ਤਾਂ ਆਪਾਂ ਇੱਥੋਂ ਦੇਖੋ ਕਾਟ ਪਾਈ ਹੈ 1.5 ਇੰਚ, ਤੇ ਜਿਹੜੀ ਦੂਜੀ ਕਾਟ ਪਾਉਣੀ ਆ ਉਹ ਜ਼ਿਆਦਾ ਨਹੀਂ ਪਾਉਣੀ, ਥੋੜ੍ਹੀ ਹੀ ਪਾਉਣੀ ਹੈ। ਇਹ ਆਪਾਂ ਇੱਥੋਂ ਪਾਈ ਹੈ 0.75 ਇੰਚ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਪਲੇਟਸ ਵਗੈਰਾ ਤਾਂ ਪੈਂਦੀਆਂ ਨਹੀਂ, ਤੇ ਹੁਣ ਆਪਾਂ ਆ ਜਾਣੇ ਥੱਲੇ। ਇਹ ਆਪਾਂ ਜਿਹੜੀ ਇਹਦੀ ਸਾਈਡ ਵਾਲੀ ਇੱਥੇ ਨਿਸ਼ਾਨ ਲਗਾਉਣੇ ਆ ਉਹ ਆਪਾਂ ਲਗਾਵਾਂਗੇ 15.5 ਤੇ, ਠੀਕ ਹੈ। ਤੇ ਜਿਹੜੀ ਇਹਦੀ ਆਪਾਂ ਥੱਲੋਂ ਕਮਰ ਤੇ ਨਿਸ਼ਾਨ ਲਗਾਉਣਾ ਉਹ ਆਪਾਂ 6 ਇੰਚ ਰੱਖ ਕੇ ਨੀਚੇ ਇੱਥੋਂ ਥੱਲੇ 6 ਇੰਚ ਰੱਖ ਕੇ ਤਾਂ ਆਪਾਂ ਕਮਰ ਦਾ, ਇਹਨਾਂ ਦੀ ਕਮਰ ਹੈਗੀ ਹੈ ਨਾਰਮਲ ਸੂਟਾਂ ਦੀ ਇਹਦੀ ਫਿਟਿੰਗ ਹੈਗੀ ਹੈ 15.5, ਤਾਂ ਆਪਾਂ 17.5 ਇੰਚ ਵੱਧ ਲਵਾਂਗੇ। ਸੌਰੀ, 17.5 ਵੱਧ ਨਹੀਂ ਲੈਣੀ, 17.5 ਲਵਾਂਗੇ, 2 ਇੰਚ ਵੱਧ, ਠੀਕ ਹੈ। ਤੇ ਜਿਹੜੀ ਹਿੱਪ ਹੈਗੀ ਹੈ ਉਹ ਹੈਗੀ ਇਹਨਾਂ ਦੀ 19, ਤਾਂ ਆਪਾਂ ਲਵਾਂਗੇ 22, 3 ਇੰਚ ਵੱਧ। ਹੁਣ ਆਪਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਜਦੋਂ ਆਪਾਂ ਇੱਥੋਂ ਲੈਣੇ ਤਾਂ ਥੋੜ੍ਹੀ ਗੁਲਾਈ 'ਚ ਪਾਉਣੀ ਆ, ਪਰ ਇੱਥੇ ਆਪਾਂ ਗੁਲਾਈ ਨਹੀਂ ਪਾਉਣੀ ਕਿਉਂਕਿ ਇਹ ਪਹਿਲਾਂ ਹੀ ਖੁੱਲ੍ਹਾ ਰੱਖਿਆ ਹੋਇਆ ਹੈਗਾ, ਠੀਕ ਹੈ। ਇਹ ਹੋ ਗਏ ਹੁਣ ਆਪਣੇ ਨਿਸ਼ਾਨ। ਆ ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੀ ਹਾਂ, ਠੀਕ ਹੈ। ਸਾਰੇ ਨਿਸ਼ਾਨ ਹੈ ਜਿਹੜੇ ਆਪਣੇ ਇਹ ਲੱਗ ਗਏ ਆ ਇੱਥੋਂ ਤੱਕ। ਨੀਚੋਂ ਲੰਬਾਈ ਆਪਾਂ ਉਨੀ ਹੀ ਲੈਣੀ ਹੈ ਜਿੰਨੀ ਹੈਗੀ ਹੈ, ਕਿਉਂਕਿ ਨੀਚੇ ਆਪਣੇ ਘੇਰੇ ਤੇ ਵਰਕ ਕੀਤਾ ਹੋਇਆ ਤੇ ਉੱਪਰ ਵੀ ਵਰਕ ਹੈ। ਉੱਪਰ ਜਿੰਨਾ ਆਪਾਂ ਕੱਟਣਾ ਸੀ, ਗਲਾ ਰੱਖਣਾ ਸੀ, ਓਨਾ ਰੱਖ ਲਿਆ, ਠੀਕ ਹੈ ਜੀ।
ਤੇ ਇਹ ਆਪਣੇ ਨਿਸ਼ਾਨ ਲੱਗ ਗਏ ਨੇ। ਗਲਾ ਆਪਾਂ ਉਨਾ ਹੀ ਰੱਖਣਾ ਜਿੰਨਾ ਦਿੱਤਾ ਹੋਇਆ। ਹਾਂਜੀ, ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ, ਠੀਕ ਹੈ। ਇਹਦੇ ਜਿਹੜੇ ਕਟਿੰਗ ਕਰਨੀ ਹੈ, ਇਹ ਨਾਰਮਲ ਸੂਟਾਂ ਨਾਲੋਂ ਇਹ ਥੋੜ੍ਹੀ ਜਿਹੀ ਅਲੱਗ ਹੁੰਦੀ ਹੈ। ਹੁਣ ਆਪਾਂ ਕਰਦੇ ਹਾਂ ਫਰੰਟ ਵਾਲੇ ਦੀ ਕਟਿੰਗ ਕਾਟ ਦੀ, ਠੀਕ ਹੈ ਜੀ। ਤੇ ਜਿਹੜਾ ਇਹ ਐਕਸਟਰਾ ਕੱਪੜਾ ਆਪਾਂ 2-2 ਇੰਚ ਛੱਡ ਕੇ ਉਹਨੀ ਆਪਾਂ ਕੱਪੜਾ ਐਕਸਟਰਾ ਲਾ ਦੇਣਾ। ਇੱਥੇ ਆਪਾਂ ਕੱਟ ਲਗਾ ਲੈਣੇ ਆ। ਤੇ ਜਿਹੜਾ ਹੁਣ ਆਪਾਂ ਨਿਸ਼ਾਨ ਲਗਾਉਣੇ ਆ, ਇਹ ਉੱਪਰਲਾ ਕੱਪੜਾ ਚੱਕ ਕੇ ਇੱਥੋਂ ਤਾਂ ਆਪਾਂ ਇੱਥੇ ਨਿਸ਼ਾਨ ਲਗਾ ਦੇਣੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰ ਦੇਣੀ ਹੈ। ਕਮੈਂਟ ਜ਼ਰੂਰ ਕਰ ਦਿਆ ਕਰੋ ਪਲੀਜ਼ ਵੀਡੀਓ ਦੇਖ ਕੇ ਵੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਕਮੈਂਟਾਂ ਦੇ ਨਾਲ ਸਾਨੂੰ ਹੌਸਲਾ ਜਿਹਾ ਹੋ ਜਾਂਦਾ ਵੀ ਹਾਂ, ਤੁਸੀਂ ਸਾਡੀ ਵੀਡੀਓ ਦੇਖਦੇ ਹੋ ਤੇ ਵੀਡੀਓ ਦੇਖ ਕੇ ਤੁਸੀਂ ਕਮੈਂਟ ਕਰਦੇ ਹੋ, ਇਹਦੇ ਨਾਲ ਹੌਸਲਾ ਜਿਹਾ ਹੋ ਜਾਂਦਾ। ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਹਾਂਜੀ, ਹੁਣ ਇਹ ਆਪਣੀਆਂ ਆ ਗਈਆਂ ਬਾਹਾਂ, ਠੀਕ ਹੈ। ਇਹ ਆਪਾਂ ਇਸ ਤਰ੍ਹਾਂ ਰੱਖ ਲਈਆਂ ਸੀ। ਦੇਖੋ, ਇਹ ਹੈਗਾ ਸਿੱਧਾ ਪਾਸਾ, ਇਹ ਵੀ ਸਿੱਧਾ ਪਾਸਾ ਹੈ। ਦੇਖੋ, ਇਹ ਦੋਨੇ ਸਿੱਧੇ ਪਾਸੇ ਆਪਾਂ ਅੰਦਰ ਰੱਖਾਂਗੇ। ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ, ਬਾਂਹ ਦੀ ਜਦੋਂ ਵੀ ਆਪਾਂ ਕਟਿੰਗ ਕਰਨੀ ਹੈ, ਜਾਂ ਤਾਂ ਤੁਸੀਂ ਪੁੱਠੇ ਪਾਸੇ, ਜੇ ਪੁੱਠਾ ਪਾਸਾ ਅੰਦਰ ਰੱਖਣਾ ਤਾਂ ਦੋਨੇ ਪੁੱਠੇ ਪਾਸੇ ਹੀ ਹੋਣੇ ਚਾਹੀਦੇ ਆ, ਠੀਕ ਹੈ। ਹੁਣ ਆਪਣੇ ਇਹ ਦੋਨੇ ਅੰਦਰ ਜਿਹੜੇ ਹੈਗੇ ਆ, ਇਹ ਸਿੱਧੇ ਪਾਸੇ ਹੈ, ਪੁੱਠਾ ਪਾਸਾ ਉੱਪਰ ਹੈ, ਠੀਕ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਲਓ ਜੀ, ਹੁਣ ਆਪਾਂ ਇਹਦੀ ਵੀ ਕਾਟ ਜ਼ਿਆਦਾ ਨਹੀਂ ਪਾਉਣੀ, ਠੀਕ ਹੈ, ਨਾਰਮਲ ਸੂਟਾਂ ਨਾਲੋਂ। ਹੁਣ ਦੇਖੋ, ਆਪਾਂ ਇੰਨਾ ਹੈਗਾ ਆਪਣੇ ਕੋਲੇ ਵਾਧੂ ਆ, ਠੀਕ ਹੈ। ਤੇ ਆਪਾਂ ਇੱਥੋਂ ਲਵਾਂਗੇ 3 ਇੰਚ, 3 ਇੰਚ ਲੈ ਕੇ ਥੋੜ੍ਹੀ ਥੋੜ੍ਹੀ ਇੱਥੋਂ ਆਪਾਂ ਗਲਾਈ ਪਾਉਂਦੇ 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 ਇੱਥੇ 2 ਇੰਚ ਤੇ ਤੁਸੀਂ ਛੱਡ ਦਿਆ ਕਰੋ, ਇੱਥੋਂ ਨਾ ਗਲਾਈ ਪਾਇਆ ਕਰੋ, ਠੀਕ। ਜਦੋਂ ਹੁਣ ਕਟਿੰਗ ਹੋਊਗੀ ਤੁਹਾਨੂੰ ਪਤਾ ਲੱਗ ਜਾਣਾ, ਠੀਕ ਹੈ। ਇੱਥੋਂ ਆਪਾਂ ਕਟਿੰਗ ਕਰ ਦੇਣੀ ਹੈ।
ਬਸ ਇੱਥੇ ਜਿਹੜਾ ਐਕਸਟਰਾ ਕੱਪੜਾ ਦਿੱਤਾ ਹੈ ਉਹਨੂੰ ਇਕਸਾਰ ਕਰਨ ਵਾਸਤੇ ਹੀ ਆਪਾਂ ਕਟਿੰਗ ਕੀਤੀ ਹੈ, ਜ਼ਿਆਦਾ ਨਹੀਂ ਉਹ ਕੀਤਾ। ਇਹਦੀ ਹੁਣ ਦੇਖੋ ਆਪਾਂ 1 ਇੰਚ ਦੀ ਹੈ ਜਿਹੜੀ ਕਾਟ ਪਾ ਦੇਣੀ ਹੈ। ਨਾਰਮਲੀ ਸੂਟਾਂ ਦੇ ਵਿੱਚ ਆਪਾਂ 1 ਇੰਚ ਦੀ ਕਾਟ ਪਾਉਣੇ ਆ, ਪਰ ਇੱਥੇ ਆਪਾਂ ਅੱਧੇ ਇੰਚ ਤੋਂ ਘੱਟ ਅੱਧੇ ਇੰਚ ਦੀ ਪਾਵਾਂਗੇ, ਠੀਕ ਹੈ। ਇਹਦੇ ਸੈਂਟਰ ਤੋਂ ਆਪਾਂ ਅੱਧ ਲੈ ਲੈਣਾ ਹੁੰਦਾ ਹੈਗਾ ਤੇ ਇਹ ਆਪਾਂ ਜਿਹੜੇ ਹੈਗੇ ਦੋ ਪੱਲੇ ਉੱਪਰ ਚੱਕ ਕੇ, ਦੋ ਨੀਚੇ ਰਹਿ ਗਏ, ਦੋ ਉੱਪਰ ਜਿਹੜੇ ਚੱਕ ਕੇ ਰੱਖ ਲਏ ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ। ਲਓ ਜੀ, ਇਹ ਆਪਣੀ ਕਟਿੰਗ ਹੋ ਗਈ ਹੈ। ਨਾਰਮਲ ਸੂਟਾਂ ਦੀ ਜਦੋਂ ਆਪਾਂ ਫਿਟਿੰਗ ਵਾਲੇ ਸੂਟ ਬਣਾਉਣੇ ਆ ਤਾਂ ਆਪਾਂ 1 ਇੰਚ ਦੀ ਕਾਟ ਪਾਵਾਂਗੇ, ਠੀਕ ਹੈ। ਤੇ ਇਹਦੀ ਆਪਾਂ ਅੱਧੇ ਇੰਚ ਦੀ ਪਾਈ ਹੈ। ਹੁਣ ਆਪਾਂ ਇਹਦੇ ਜਿਹੜੇ ਹੈਗੇ ਇੱਥੇ 8.5 ਤੇ ਨਿਸ਼ਾਨੀ ਲਗਾਵਾਂਗੇ, ਠੀਕ ਹੈ ਜੀ। ਤੇ ਜਿਹੜੀ ਇਹਦੀ ਬਾਂਹ ਤਿਆਰ ਹੈ ਉਹ 21.5 ਹੈ, 21 ਰਹਿ ਜੂਗੀ, ਅੱਧਾ ਇੰਚ ਆ ਜਾਊਗਾ ਉਹਦੇ ਵਿੱਚ। ਤੇ ਇਹ ਬਾਹਾਂ ਆਪਾਂ ਖੁੱਲੀਆਂ ਹੀ ਰੱਖਾਂਗੇ। ਇਹ ਬਾਹਾਂ ਆਪਾਂ 7.5 ਦੇ ਕਰੀਬ ਰੱਖਾਂਗੇ ਕਿਉਂਕਿ ਇਹਦੀ ਕੋਈ ਫਿਟਿੰਗ ਨਹੀਂ ਹੁੰਦੀ, ਇਹ ਖੁੱਲੀਆਂ ਹੀ ਸੋਹਣੀਆਂ ਲੱਗਦੀਆਂ ਨੇ। ਇਸ ਤਰ੍ਹਾਂ ਆਪਾਂ ਸਟ੍ਰੇਟ ਰੱਖਾਂਗੇ ਇਹ ਬਾਹਾਂ। ਜਿਹੜੀਆਂ ਦੂਜੀ ਆਪਾਂ ਫਿਟਿੰਗ ਵਾਲੇ ਸੂਟ ਦੀਆਂ ਆਪਾਂ ਕਟਿੰਗ ਕਰਦੇ ਹਾਂ ਉਹ ਥੋੜ੍ਹੀ ਜਿਹੀ ਇਸ ਤੋਂ ਅਲੱਗ ਹੁੰਦੀ ਹੈ, ਉਹ ਫਿਟਿੰਗ ਨਾਲ ਹੁੰਦੀ ਹੈ, ਇਹ ਸਟ੍ਰੇਟ ਹੈ, ਠੀਕ ਹੈ ਜੀ। ਉਹ ਮੈਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਦੱਸੂੰਗੀ। ਤੇ ਜਿਹੜਾ ਆਪਣਾ ਇਹ ਐਕਸਟਰਾ ਕੱਪੜਾ ਉਹਦੀ ਆਪਾਂ ਕਟਿੰਗ ਕਰ ਦੇਣੀ ਹੈ, ਠੀਕ ਹੈ। ਇਹ ਪਹਿਲਾਂ ਹੀ ਫੋਲਡ ਕੀਤਾ ਹੋਇਆ ਆਪਣੇ ਕੋਲੇ, ਜਿੰਨੀ ਜਿੰਨੀ ਇੱਥੇ ਵਰਕ ਕੀਤਾ ਹੋਇਆ ਓਨਾ ਓਨਾ ਫੋਲਡ ਕੀਤਾ ਹੋਇਆ। ਇਹ ਆਪਣੀ ਬਾਂਹ ਦੀ ਕਾਟ ਪੈ ਗਈ, ਠੀਕ ਹੈ। ਤੇ ਆਪਾਂ ਇੱਥੋਂ ਸਟ੍ਰੇਟ ਰੱਖਣੀ ਹੈ ਖੁੱਲੀ, ਠੀਕ ਹੈ ਜੀ, ਕਿਉਂਕਿ ਇਸ ਕੁੜਤੇ ਦੇ ਥੱਲੋਂ ਆਪਾਂ ਮੋਟੇ ਕੱਪੜੇ ਪਾ ਸਕਦੇ ਹਾਂ, ਕੋਟੀ ਵਗੈਰਾ ਵੀ ਪਾ ਸਕਦੇ ਹਾਂ, ਹਾਈ ਨੈਕ ਵਾਲੀ ਕੋਟੀ ਵੀ ਪਾ ਸਕਦੇ ਹਾਂ, ਠੀਕ ਹੈ। ਤੇ ਇਹ ਹੋ ਗਈ ਆਪਣੀ ਕਸ਼ਮੀਰੀ ਕੁੜਤੇ ਦੀ ਕਟਿੰਗ। ਉਮੀਦ ਕਰਦੀ ਹਾਂ ਵੀ ਤੁਹਾਨੂੰ ਪਸੰਦ ਆਈ ਹੋਣੀ ਹੈ। ਪਸੰਦ ਆਈ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।